ਗਿਆ ਵਾ, ਜੇ ਉਹ ਭੱਠੀ ਦਾ ਸੇਕ ਅੱਜ ਉਹਨੂੰ ਨਹੀਂ ਲੱਗਾ ਤੇ ਆ ਤੁਹਾਨੂੰ ਕਿੱਧਰੋਂ ਲੱਗ ਜਾਣਾ ਸੀ? ਤੁਸੀਂ ਅੱਜ ਉਹਦੇ ਹੀ ਵਾਰਸ ਬੈਠੇ ਜੇ। ਆਹ ਤੇ ਪੁਲਿਸ ਹੀ ਕੁਝ ਨਹੀਂ ਸੀ ਲੱਗੀ। ਮੈਂ ਨਾ ਜਿੰਨੇ ਤੁਸੀਂ ਜੇ ਜੇ ਇੰਨੀ ਹੋਰ ਵੀ ਲਾ ਲੈਂਦੇ ਤੇ ਆ ਜੇਲ੍ਹ ਦਾ ਬੂਹਾ ਸਾਡੇ ਕੋਲੋਂ ਨਹੀਂ ਸੀ ਬਚਾ ਸਕਦੇ। ਪਰ ਅਸੀਂ ਜਾਬਤੇ ਵਾਲੇ ਆ, ਜਿੰਨਾ ਚਿਰ ਤੱਕ ਸਾਨੂੰ ਜ਼ਿਲ੍ਹਾ ਕਮੇਟੀ ਆਰਡਰ ਨਹੀਂ ਕਰਦੀ, ਅਸੀਂ ਐ ਨੂੰ ਨਹੀਂ ਹੁੰਦੇ। ਇੱਕ ਤੇ ਕੱਲ੍ਹ ਨੂੰ ਇਸ਼ਾਰਾ ਜਿਹਾ ਹੀ ਮਾਰ ਦੇਣ ਵੀ ਆ ਗੇਟ ਤੋਂ ਅੰਦਰ ਜਾਣਾ ਵਾ, ਤੇ ਨਾਲ ਪੁਲਿਸ ਨੂੰ ਪਹਿਲੋਂ ਦੱਸ ਦੇਣ ਵੀ ਤੁਸੀਂ ਤਿਆਰੀ ਕਰ ਲਓ, ਮੈਂ ਜਾਣਾ ਵਾ। ਜੇ ਫੇਰ ਉਹਨਾਂ ਜਾ ਕੇ ਵਿਖਾਈਏ ਤੇ ਸੰਘਰਸ਼ ਕਮੇਟੀ ਦੇ ਯੋਧੇ ਨਾ ਕਿਹੋ, ਤੇ ਜੁਝਾਰੂ ਮਾਝੇ ਦੇ ਜਰਨੈਲ ਨਾ ਕਿਹੋ। ਇੱਥੇ ਮਾਝੇ ਦਾ ਜਰਨੈਲ ਬ੍ਰਹਮਪੁਰ ਕੇ ਨੂੰ ਬਣਾਇਆ ਸੀ। ਇਹ ਅਸਲੀ ਮਾਝੇ ਦੇ ਜਰਨੈਲ ਆ ਬੈਠੇ ਆ, ਜਿਨ੍ਹਾਂ ਨੂੰ ਨਾ ਤੱਤੀ ਸੜਕ ਲੱਗਦੀ ਆ, ਨਾ ਉੱਤੋਂ ਤੱਤੀ ਗਰਮੀ ਪੈਂਦੀ ਆ। ਆ ਮਾਝੇ ਦੇ ਜਰਨੈਲ ਤੁਸੀਂ ਬੈਠੇ ਜੇ, ਜਿਨ੍ਹਾਂ ਨੂੰ ਨਾ ਤੇ ਰੇਲ ਦੀ ਗਰਮੀ ਤਪਾ ਸਕੀ ਆ, ਨਾ ਸੜਕਾਂ ਦੀ ਤੇ ਨਾ ਕੋਈ ਹੋਰ। ਕੱਲ੍ਹ ਦੀ ਰਣਨੀਤੀ ਬਣਾਈ ਕਿ ਪੰਜਾਬ ਭਰ ਦੀਆਂ ਜੇਲ੍ਹਾਂ, ਜੇ ਸਰਕਾਰ ਦੀ ਕਰਤੂਤ ਨਹੀਂ ਰਹੀ ਵੀ ਅਸੀਂ ਜੇਲ੍ਹਾਂ 'ਚ ਖੜਨਾ ਤੇ ਆਪ ਚਲੇ ਜਾਓ। ਅੱਜ ਕਰੋਨਾ ਭੰਨ ਕੇ ਬੈਠੇ ਜੇ ਤੁਸੀਂ, ਆ ਪਿੱਠਾਂ ਜੋੜੀਆਂ ਵਾ, ਸਿਰ ਨਾਲ ਸਿਰ ਜੋੜਿਆ ਆ। ਕਿਹੜੀ ਕਰੋਨਾ ਦੀ ਗੱਲ ਕਰਦੇ ਆ? ਉਹ ਕਰੋਨਾ ਕਿਹੜੀ ਦੀ ਗੱਲ ਕਰਦੇ ਆ? ਜੇ ਸੱਚੀ ਮੁੱਚੀ ਕਰੋਨਾ ਹੁੰਦੀ ਤੇ ਮੋਦੀ ਆਰਡੀਨੈਂਸ ਤਿਆਰ ਨਾ ਕਰਦਾ, ਮੋਦੀ ਨੂੰ ਵੀ ਕਰੋਨਾ ਦਾ ਵਕਤ ਪਿਆ ਹੁੰਦਾ। ਜੇ ਸੱਚੀ ਮੁੱਚੀ ਕਰੋਨਾ ਹੁੰਦੀ ਤੇ ਕੈਪਟਨ ਠੇਕੇ ਖੋਲ੍ਹਣ ਨੂੰ ਤਰਜੀਹ ਨਾ ਦਿੰਦਾ, ਪੰਜਾਬ 'ਚ ਲੋਕਡਾਊਨ ਕਰਨ ਦੀ ਬਜਾਏ, ਸਾਡੇ ਸਕੂਲੀ ਅਦਾਰੇ ਬੰਦ ਕਰਨ ਦੀ ਬਜਾਏ ਠੇਕੇ ਬੰਦ ਕਰਦਾ ਤੇ ਆਰਡੀਨੈਂਸ ਤੁਹਾਡੇ ਜੁੰਮੇ ਨਾ ਪੈਂਦੇ। ਇਹ ਸਰਕਾਰ ਦੀ ਨੀਤੀ ਤੁਹਾਨੂੰ ਅੰਦਰਾਂ 'ਚ ਦੇ ਕੇ, ਤੁਹਾਡੇ ਮਨ 'ਚ ਖੌਫ ਪੈਦਾ ਕਰਕੇ ਤੇ ਆਰਡੀਨੈਂਸ ਲਿਆਂਦੇ ਆ। ਅਸੀਂ ਬਾਈ ਤਰੀਕ ਤੋਂ ਲੋਕਡਾਊਨ।